ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਪਹੁੰਚੇ ਹਾਂ ਪਿੰਡ ਮਾੜੀ ਉਦੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਚਾਰ ਐਨੀਮਲ ਇੱਥੇ ਫਾਰਮ ਤੇ ਵੇਖਣ ਨੂੰ ਮਿਲਣਗੇ। ਤਿੰਨ ਵਹਿੜਾਂ ਤਿਆਰੀ ਤੇ ਬਿਲਕੁਲ ਸੱਜਣੋ। ਇੱਕ ਵਹਿੜ ਅਖੀਰ ਤੇ ਤੁਹਾਨੂੰ ਵਿਖਾਵਾਂਗੇ, ਬਿਲਕੁਲ ਨਿੱਕੇ ਜਿਹੇ ਛੋਟੇ ਭਾਅ ਦੀ ਸੱਜਣੋ। ਦੋ ਵਹਿੜਾਂ ਵੱਡੀਆਂ, ਇੱਕ ਮੈਂਹ ਲੈ ਆਇਆ ਬਿਲਕੁਲ ਜੈਡ ਬਲੈਕ ਤਿਆਰੀ ਤੇ ਆ, ਕੋਈ 5-7 ਦਿਨ ਦਾ ਸਮਾਂ ਲੈਂਦੀ ਆ। ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਨਾਲ, ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਕਿਰਪਾ ਜੀ, ਰਹਿਮਤ। ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਕਿਰਪਾ ਮਾਲਕ ਦੀ।
ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ।
ਪਿੰਡ ਮਾੜੀ ਉਦੋਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹੂੰ ਹੂੰ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਮੋਬਾਈਲ ਨੰਬਰ ਜੀ?
9814471221।
ਠੀਕ ਆ। ਚਾਰ ਪਸ਼ੂ ਅੱਜ ਹਨਾ, ਤੇ ਸ਼ੁਰੂਆਤ ਮੈਂਹ ਤੋਂ ਕਰੀਏ ਝੋਟੀ ਤੋਂ।
ਹਾਂਜੀ, ਚਾਰ ਪਸ਼ੂ ਹੈ। ਮੈਂ ਤੋਂ ਕਰ ਲਈਏ।
ਕਿੰਨਵਾਂ ਸੂਆ ਆ ਗਈ ਸ਼ਾਹ ਜੀ?
ਇਹ ਦੂਜਾ ਸੂਆ ਝੋਟੀ ਬਹੁਤ ਗਰੰਟਡ।
ਵਾਹ। ਤੇ ਸਮਾਂ ਕਿੰਨਾ ਰਹਿ ਗਿਆ?
ਸਮਾਂ ਇਹਦਾ ਕੋਈ 5 ਕੁ ਦਿਨ ਲੈ ਜੂਗੀ ਝੋਟੀ, 5-6 ਦਿਨ ਖੜਦੀ।
5-6 ਦਿਨ ਖੁੱਲੇ ਡੁੱਲੇ ਲੈ ਜਾਣੇ ਆ।
ਬਹੁਤ ਵਧੀਆ, ਬਹੁਤ ਕੱਦ ਬੁੱਤ ਚੰਗਾ।
ਤੇ ਕੱਦ ਬੁੱਤ ਚੰਗਾ ਹਨਾ, ਤੁਹਾਡੇ ਮੋਢੇ ਤੇ ਗਿਣ ਲੋਗੀ ਆਉਂਦੀ ਆ।
ਮੈਂ ਨਾ ਬੰਦਾ ਝੋਟੀ ਬੰਦੇ ਜਿੱਡੀ ਝੋਟੀ ਆ ਗਈ।
ਤੋਰਾ ਤਾਰਾ ਖੋਲ ਕੇ ਤੁਹਾਨੂੰ ਕਰਵਾਉਣੇ ਚੈੱਕ।
ਕਰਾਈਏ ਚੈੱਕ ਐ ਸੰਧੂ ਸਾਹਿਬ, ਗਾਂ ਮੈਂ ਨਹੀਂ ਗੀ, ਭਾਵੇਂ ਇਦਾਂ ਹੀ ਥੱਲੇ ਬਹਿ ਜਾ, ਕੁੜੀ ਆ ਵੀ ਗਾਂ ਮੈਂ।
ਵਾਕਈ ਜਿਵੇਂ ਗਾਂ ਕੋ ਪੂਛ ਚੁੱਕ ਲੈਂਦੀ ਨਾ, ਐਵੇਂ ਸੀਲੀਆਂ ਸਾਲੀਆਂ ਝਲਕ ਪੈਂਦੀ ਆ।
ਹਾਂ ਬਸ ਪੀਲੀਆਂ
ਤੇ ਸਿੰਗ ਸੁੰਗ ਸੱਜਣੋ ਬਹੁਤ ਕਮਾਲ ਦਾ ਲੱਗਾ। ਤੇ ਬਾਕੀ ਕਾਫੀ ਬਹਾਨੇ ਜਿਹੜੀ ਢਿੱਲ ਢੁੱਲ ਪਈ ਹੈ ਜੀ।
ਹੌਲੀ ਜਾਂਦੇ
ਲਓ ਜੀ, ਤੋਰਾ ਬੜਾ ਹਨਾ।
ਤੋਰਾ ਕੱਟੀ ਹਰ ਕੱਟੀ ਕੱਟੀ ਆ ਕਿਤੇ ਨਿਆਣੇ
ਲੈ ਜਿਵੇਂ ਮਾਰਵਾੜੀ ਘੋੜੀ ਨਹੀਂ ਤੁਰਦੀ, ਕੀ ਬਾਤ ਹੈ।
ਹਾਂ
ਲਓ ਜੀ, ਲਓ ਜੀ, ਢਿੱਲ ਢੁੱਲ ਕਾਫੀ ਬਹਾਨੇ 'ਚ ਪਈ ਹੈ ਜੀ ਹਨਾ।
ਬਹੁਤ ਜ਼ਿਆਦੀ ਢਿੱਲ ਸੰਧੂ ਸਾਹਿਬ। ਇੱਧਰ ਦੇਖੋ, ਇਹ ਗਾਈ ਵਰਗੀ ਹੈ ਝੋਟੀ ਨਾ, ਜਿਸ ਤਰ੍ਹਾਂ ਮਾਰੀ ਜਿਸ ਤਰ੍ਹਾਂ ਗਾਂ ਦੇ ਥੱਲੇ ਨਹੀਂ ਬਹਿ ਜਾਈਦਾ, ਉਹ ਚੀਜ਼ ਇੱਧਰ ਦੇਖੋ, ਥਣ ਲੱਗਾ ਤੇ ਅਜੇ ਝੋਟੀ ਨਾਲ ਮਕਸ ਬਾਹਰ ਬੰਨਣਾ ਚਗੜੀ ਹੈ ਚੱਲੇ ਹਾਂ।
ਕਿਆ ਬੰਨੇ ਬੰਨੀ ਹਨਾ ਸਾਰੀ ਆਰਡਰ ਕਵਾ।
ਸਾਰਾ ਝੋਟੀ ਦਾ ਜਿੰਨਾ ਪੈਰ ਰੱਖ ਕੇ ਭਾਵੇਂ ਚੜ ਜਾਵੇ ਝੋਟੀ ਦੇ ਉੱਤੇ।
ਤੇ ਰੇਟ ਬਾਈ ਕੀ ਰਹਿ ਗਿਆ?
ਰੇਟ ਦਾ ਮੰਗਣ ਨੂੰ ਜੋ ਮਰਜ਼ੀ ਕਰੀਏ, ਮੁੱਲ ਦਾ 1.5 ਲੱਖ ਰੁਪਈਆ ਕਰਦੇ ਆ।
ਹਾਂਜੀ।
ਹਾਂਜੀ।
ਤੇ ਪਿਆਰ ਮੁਹੱਬਤ ਕਰਕੇ ਕਿੰਨੇ ਦੀ?
ਪਿਆਰ ਮੁਹੱਬਤ ਦੇ ਦਈਏ, 45 ਦੀ ਦੇ ਦਈਏ।
ਤੁਹਾਡੀ ਖੁਸ਼ੀ ਆ ਜੀ, ਤੁਹਾਡੀ ਖੁਸ਼ੀ ਆ।
ਬਹੁਤ ਝੋਟੀ ਮੁੱਲ ਮੰਗਣ ਦਾ, ਝੋਟੀ ਭਾਵੇਂ 2 ਲੱਖ ਰੁਪਈਆ ਮੰਗੇ, ਝੋਟੀ ਮੰਗੀ ਜਾਂਦੇ, ਪਰ ਦੇ ਦਈਏ।
ਹੋਰ ਹੋ ਜੂਗੀ?
40,000 ਦੀ ਝੋਟੀ ਹਾਂ ਨਾ ਕਰ ਦਿਆਂਗੇ।
ਓਕੇ ਜੀ। ਤੇ ਦੂਜੇ ਨੰਬਰ ਤੇ ਵੈੜ ਆ ਗਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਠੀਕ ਆ।
ਹਾਂਜੀ।
ਕਿੰਨਾ ਕੁ ਸਮਾਂ ਰਹਿ ਗਿਆ?
ਸਮਾਂ ਇਹਦਾ ਕੋਈ 2-4 ਦਿਨ ਲੈ ਜੂਗੀ।
ਤੇ ਕਿੰਨਾ ਕੁ ਮਿਲਕ ਭਰੂਗੀ?
ਮਿਲਕ ਘਰ ਵਾਲੇ 35-36 ਕਿਲੋ ਦੁੱਧ ਦੇ ਚੋਇਆ, ਫਾਰਮ ਚੋਂ ਵੱਛੀ ਲਈ, ਬਹੁਤ ਜ਼ਿਆਦੀ ਪਲੀ ਪੁਲੀ ਆ।
ਓਕੇ ਜੀ, ਖੁੱਲ ਗਏ।
ਖੋਲੀ।
ਸੱਜਣੋ, ਵੈੜ ਚੰਗੀ ਆ, ਫਾਰਮ ਵਾਲੀ ਵੱਛੀ ਆ। ਦੂਜਾ ਸੂਆ, ਤੀਜਾ? ਤੀਜਾ ਹੋ ਗਿਆ, ਤੀਜਾ ਹੋ ਗਿਆ ਹਨਾ।
ਉਹ ਦੂਜਾ ਤੇ ਭਾਵੇਂ ਕੋਈ ਤੀਜਾ ਮੰਨ ਲੈ, ਭਾਵੇਂ ਕੋਈ ਦੂਜਾ ਮੰਨ ਲੈ, ਬਹੁਤ ਜ਼ਿਆਦੀ ਵੱਛੀ।
ਕੀ ਬਾਤ ਹੈ।
ਥਣ ਚੱਡਾ ਲੱਗਾ ਵੱਛੀ ਨੂੰ, ਵੇਖੋ ਤੁਸੀਂ ਐ ਇਹ ਆ।
ਤਾਂ ਠੀਕ ਆ, ਬਹੁਤ ਸੋਹਣੀ ਸੱਜਣੋ ਵੈੜ ਤੇ ਟਾਈਮ ਕੋਈ 2-4 ਦਿਨ ਦਾ ਰਹਿ ਗਿਆ।
ਹਾਂ, ਢਿੱਲੀ ਢਿੱਲੀ ਕਰ।
ਕੀ ਬਾਤ। ਲਓ ਸੱਜਣੋ, ਥਣ ਚੈੱਕ ਕਰੋ, ਥਣ ਲੇਵਾ ਬੜੇ ਕਮਾਲ ਦਾ ਲੱਗਾ ਹਨਾ। ਕੱਦ ਕਾਠ ਵੀ ਸੱਜਣੋ ਪੂਰਾ ਵੱਡਾ ਹੈ ਹਨਾ, ਪਲੀ ਪਲੋਸੀ ਹਨਾ, ਰਾਜੀ ਬਾਜੀ ਫੋਲਿਆ ਲਹੂ ਪਿੱਤ ਜਿਹਾ, ਕੱਦ ਕਾਠ ਵੀ ਚੰਗਾ।
ਕੱਦ ਕਾਠ ਪੂਰਾ, ਪਲੀ ਵੀ ਬਹੁਤ ਜ਼ਿਆਦੀ, ਚਾਰ ਦੀ ਪਲੀ ਆ। ਹਾਂ,
ਤੇ ਰੇਟ?
ਰੇਟ ਤਾਂ ਸੰਧੂ ਸਾਹਿਬ 85 ਕਰ ਲਾ ਤਦ ਵੀ ਵਿਕਦੀ ਆ।
ਹਾਂਜੀ, ਪਿਆਰ ਮੁਹੱਬਤ ਖੁੱਲਾ ਕਰਕੇ ਦੇ ਦਿਓ।
80 ਦੀ ਦੇ ਦਈਏ,
ਚੱਲ
75,000 ਦੀ ਦੇ ਦਾਂਗੇ। ਆਣਾ ਨਹੀਂ, ਹੋਰ ਨਹੀਂ, ਬਸ ਮੈਂ ਨਾ ਮੰਨੋ ਫਿਰ ਪੱਕੇ ਨਹੀਂ।
ਹੋਰ ਨਹੀਂ ਹੁੰਦਾ, ਕਰ ਦਈਏ ਕੋਈ ਹਜ਼ਾਰ ਕੁ ਦਾ ਕਰ ਦਈਏ।
75,000 ਦੀ ਪਹਿਲਾਂ ਹੀ ਛੱਡ ਦੇ ਵਿੱਚ ਵੱਛੀ ਤੇ ਭਾਵੇਂ 85 ਦੀ ਵੇਚ ਲਈਦੀ ਆ।
ਠੀਕ ਆ।
ਇੱਧਰ ਵੇਖੋ ਵੱਛੀ ਨੂੰ ਢਿੱਲਾ ਕੁੜੀ ਆ, ਰੁੱਗ ਭਰੀ ਦਾ। ਇੱਧਰ ਵੇਖੋ, ਆਹ ਜਿਹੜੇ ਮਕਸ ਕੱਢਣਾ ਝੋਟੀ ਨੇ ਕੀ ਕਰਨ ਡਏ ਬਹੁਤ ਜ਼ਿਆਦਾ।
ਵਾਹ, ਠੀਕ ਆ। ਦੂਜੇ ਨੰਬਰ ਤੇ ਆ ਗਈ ਦੂਜਾ ਸੂਆ।
ਇਹ ਦੂਜਾ ਸੂਆ ਵਹਿੜਿਆ, ਬਹੁਤ ਚੰਗਾ ਵੱਛੀ ਨੂੰ ਥਣ ਚੱਡਾ ਲੱਗਾ।
ਵਾਹ ਵਾਹ ਵਾਹ, ਕੀ ਬਾਤ ਹੈ।
ਹਾਂ,
ਨਾੜਾਂ ਨੂੜਾਂ ਨਾ ਬਈ ਬੜੀ ਭਰੀ ਪਈ ਹਨਾ,
ਹਾਂਜੀ ਹਾਂਜੀ, ਇੱਧਰੋਂ।
ਭੜਥੇ ਵਾਲੇ ਬਤਾਊਂ ਨਹੀਂ ਹੁੰਦੇ, ਉਹ ਚੀਜ਼ ਬਣਾਈ ਫਿਰਦੀ ਸੱਜਣੋ ਹਨਾ।
ਹਾਂ ਹੂੰ
ਕੀ ਬਾਤ, ਥਣ ਬਹੁਤ ਸੋਹਣਾ ਲੱਗਾ, ਇੱਕ ਗਿੜ ਗਿੜ ਬਾਹਰ ਨੂੰ ਆਈ ਪਈ ਹੈ ਨਾ,
ਹੂੰ ਹੂੰ
ਬਾਂਦੀ ਤਾਂਦੀ ਚੰਗੀ ਹੈ। ਲਓ ਜੀ, ਆਪੇ ਤੁਸੀਂ ਅੰਦਾਜ਼ਾ ਲਾ ਲਓ, ਓਨਾ ਹੀ ਅਗਲੀ ਸਾਈਡ ਨੂੰ ਬਹਾਨਾ ਹੈ, ਓਨਾ ਹੀ ਪਿਛਲੀ ਸਾਈਡ ਨੂੰ। ਫੇਸ ਕੁਆਲਿਟੀ ਬਿਲਕੁਲ ਨਿੱਕੀ ਜੀ, ਜਿਵੇਂ ਅੰਬ ਦੀ ਗਿੜਕ ਚੂਪ ਕੇ ਸੁੱਟੀ ਹੁੰਦੀ ਹਨਾ।
ਹੂੰ ਖੋਲਿਓ।
ਠੀਕ, ਕੀ ਬਾਤ ਹੈ। ਲਓ ਜੀ, ਫੇਸ ਕੁਆਲਿਟੀ ਬਿਲਕੁਲ ਨਿੱਕੀ ਜੀ, ਥਣ ਲੇਵਾ ਬੜਾ ਸੋਹਣਾ ਲੱਗਾ।
ਕੱਦ ਸੱਜਣੋ ਬਹੁਤਾ ਵੱਡਾ ਏ, ਕੋਈ ਬਾਹਲਾ ਛੋਟਾ ਮੀਡੀਅਮ ਕੱਦ ਨਹੀਂ ਆ ਇਹਨਾਂ ਗਾਈ ਦੇ। ਤੇ ਬਾਈ ਦੇ ਜਿਹੜੇ ਕੱਛ ਦੇ ਵਿੱਚ ਅੰਦਾਜ਼ਾ ਲਾ ਲਿਓ ਕਿ ਮੇਰੇ ਵੀਰ ਕੱਛ ਦੇ ਵਿੱਚ ਆਉਂਦੀ ਆ। ਤੇ ਦੁੱਧ ਕਿੰਨਾ ਕੁ ਐੜੀਏ ਤੁਹਾਡੇ ਨਾਲ ਭਰ ਜੂਗੀ?
ਦੁੱਧ ਨੂੰ 25-26 ਕਿਲੋ ਪੀ ਜਾਂਦਾ ਜਿੰਨਾ ਮੈਨੂੰ ਭਾਵੇਂ ਵੱਧ ਵੀ ਕਰ ਜੇ, 25-26 ਕਿਲੋ ਤਾਂ ਗਰਮੀ ਕਰਕੇ ਆਮ ਜਾਇਜ਼ ਆ।
ਠੀਕ ਆ, ਜਾਇਜ਼ ਗੱਲ ਆ, ਕਿਉਂਕਿ ਬਾਹਰ ਨੂੰ ਵੀ ਬੈਕਗ੍ਰਾਉਂਡ ਬੜੀ ਤਿਆਰ ਕੀਤੀ ਆ, ਉਨੀ ਅਗਲੀ ਸਾਈਡ ਆ ਹਨਾ।
ਬਹੁਤ ਜ਼ਿਆਦੀ ਆ, ਥੱਲਿਓਂ ਵੇਖੋ ਪਛੀ ਕਿੰਨਾ ਜਿਹੜਾ ਥਣ ਚੱਡਾ ਚੀਨ ਲੱਗਾ, ਬਹੁਤ ਸੁਥਰੀ।
ਕਮਾਲ ਹੈ ਹਨਾ, ਚੀਜ਼ ਬਹੁਤ ਸੋਹਣੀ ਆ।
ਹਾਂਜੀ।
ਤੇ ਚੀਜ਼ ਦਾ ਕੀਮਤ ਕਰਦੀ ਹੈ ਬਿਲਕੁਲ ਨਿੱਕੀ ਜਿਹੀ ਇਹਦੀ।
ਕੀਮਤ 80 ਦੀ ਦੇ ਦਈਏ,
ਪਿਆਰ ਮੁਹੱਬਤ ਕਰਕੇ
75 75 ਦੀ ਪੱਕੀ, ਜਿਹੜੀ ਮਰਜ਼ੀ।
ਓਕੇ, 75,000 ਦੀ ਹਨਾ।
ਹਾਂਜੀ,
ਇਹ 75 ਦੀ ਭਾਵੇਂ ਇਹ ਲੈ ਜੇ ਤੇ ਭਾਵੇਂ ਉਹ ਦੂਜੇ ਨੰਬਰ ਵਾਲੀ ਲੈ ਜੇ।
ਭਾਵੇਂ ਉਹ ਲੈ ਜੇ, ਭਾਵੇਂ ਉਹਦੀ ਗੋਲਾ ਹੀ ਲੈ।
ਚੌਥੇ ਨੰਬਰ ਵਾਲੀ ਦੀ ਕਰੀਏ ਡਿਟੇਲ ਸਾਂਝੀ। ਪਹਿਲਾਂ ਪਲੂਣ ਹੀ ਵੱਛੀ ਜਾਂਦੀ ਹਨਾ।
ਹਾਂਜੀ, ਪਹਿਲਾ ਸੂਆ ਵੱਛੀ ਆ ਤੇ ਦੰਦਾਂ 'ਚ ਜਵਾਨ ਹੋ ਗਈ ਵੱਛੀ ਤੇ ਬਹੁਤ ਜ਼ਿਆਦਾ ਸੁਥਰੀ, ਸਾਫ ਸੁਥਰੀ ਵੱਛੀ ਕੱਦ ਬਹੁਤ।
ਠੀਕ ਆ, ਥਾਣ ਬਹੁਤ ਸੋਹਣਾ ਲੱਗਾ ਹੈ। ਟਾਈਮ ਕਿੰਨਾ ਰਹਿ ਗਿਆ ਸੂਣ ਚ?
ਇਹਦੇ 7 ਤਰੀਕ ਨੂੰ ਘਰਾਂ ਦੇ ਮੁਤਾਬਕ ਦਿਨ ਪੂਰੇ ਹੁੰਦੇ ਆ।
ਓਕੇ ਜੀ,
ਹਾਂਜੀ, ਬਹੁਤ ਇੱਧਰ ਵੇਖੋ ਬੂਥੀ ਬੂਥੀ ਲੱਗੀ ਵੱਛੀ ਨੂੰ। ਸੋ
ਬਿਲਕੁਲ ਨਿੱਕੀ ਜੀ ਫੇਸ ਕੁਆਲਿਟੀ ਸੱਜਣੋ। ਪਹਿਲਾ ਸੂਆ ਪਲੂਣ ਹੀ ਵੱਛੀ ਆ। ਥਾਣ ਬੜਾ ਸੋਹਣਾ ਲੱਗਾ ਕੰਮ ਦਾ, ਤੁਸੀਂ ਦੇਖ ਸਕਦੇ ਜੀ। ਤੇ ਤੋਰਾ ਤੁਹਾਨੂੰ ਕਰਵਾ ਦਿੰਦੇ ਚੈੱਕ। ਲਓ ਜੀ,
ਬੜੀ ਸੋਹਣੀ
ਲਓ ਜੀ, ਲਓ, ਪ੍ਰੇਮ ਨਾਲ ਜੀ, ਹੌਲੀ ਕਾਲੀਆਂ ਪੈਂਦੀਆਂ ਨਾ।
ਹੌਲੀ ਤੋੜ ਵੱਛੀ ਆਈ ਹੈ ਨਾ, ਕਾਲੀ ਫਿਰ ਪੈ ਜਾਂਦੀ
ਲਓ ਜੀ, ਕਿਆ ਬਾਤ। ਲਓ ਜੀ, ਕੀਮਤ ਬਾਈ ਜੀ?
ਬਹੁਤ। ਕੀਮਤ ਤੇ ਵੱਛੀ ਦਾ ਭਾਵੇਂ 75 ਮੁੱਲ ਕਰਨਾ ਤਦ ਵੀ ਦੇ ਦਈਦੀ ਆ, 70,000 ਦੀ ਦੇ ਦਈਏ।
ਹਾਂ, 70 ਦੀ।
ਹਾਂਜੀ, ਦੋ ਛੱਡ ਦਿਆਂਗੇ, 8-8,000 ਦੀ ਦੇ ਦੇ।
ਪਿਆਰ ਮੁਹੱਬਤ 68। ਠੀਕ ਹੈ ਸੱਜ, 68,000 ਦੀ ਇਹ ਵੱਛੀ ਮਿਲ ਜੂਗੀ ਖੀਰਲੀ।
ਬਹੁਤ ਵੱਛੀ ਸੁਥਰੀ ਹੈ।
ਹੋਰ ਹਜ਼ਾਰ ਛੱਡ ਦੇਣਗੇ ਮੌਕੇ ਤੇ, 67,000 ਦੀ ਕਰ ਦੇਣਗੇ। ਆਪਣੀ ਖਰੀਦਦਾਰੀ ਕਰਿਓ ਪਿੰਡ ਮਾੜੀ ਉਦੋਕੇ ਪਹੁੰਚ ਕੇ। ਪਸ਼ੂ ਚੰਗੇ ਸਾਰੇ ਦੁਧਾਰੂ ਆ। ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।